ਇੰਦਰਵਾਲਾ ਕਿੱਥੋਂ ਰੱਤੀਆ ਤੋਂ ਟਰਾਲਾ ਕਿੱਥੇ ਦਾ ਰੱਤੀਆ ਦਾ ਰੱਤੀਆ ਦਾ ਚਲਾਉਨੇ ਹੋ ਆਪਣਾ ਤੇ ਆਪਣਾਈ ਆ ਕਿਵੇਂ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਇੱਧਰ ਦੇਖੋ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਟਰਾਲਾ ਗਾ ਬਜੇ ਘਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਤਾਂ ਕਿਵੇਂ ਕਿ ਬਜੇ ਕਾਰਨ ਕੀ ਹੋਇਆ ਇਹ ਨੀਂਦ ਕਿ ਨਾਲ ਜਪਕ ਲੱਗ ਗਈ ਸੀ ਨੀਂਦੀ ਅੱਛਾ ਤੇ ਕੰਟਰੋਲ ਨਹੀਂ ਹੋਇਆ ਤੇ ਕੰਟਰੋਲ ਨਹੀਂ ਹੋਇਆ ਟਰਾਲੀ ਖਿੱਚ ਕੇ ਲੈ ਗਈ ਜੀ ਟਰਾਲੀ ਖਿੱਚ ਕੇ ਲੈ ਗਈ ਬ੍ਰੇਕ ਮਾਰੀ ਸੀ ਗੱਡੀ ਨੂੰ ਹਾਂਜੀ ਤੇ ਬ੍ਰੇਕ ਲੱਗੇ ਨਹੀਂ ਅੱਛਾ ਪਿੱਛਲੇ ਬੈਕ ਚੁੱਕੇ ਜਾਗੇ ਹਾਂ ਟਰਾਲੀ ਨਾਲ ਟੱਕ ਮਾਰਦੀ ਤੇ ਫਿਰ ਹੁਣ ਕੀ ਬਣੂਗਾ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਵਿਚਲੇ ਆ ਰਹੇ ਨੇ ਬ੍ਰਦਰ ਅੱਛਾ ਹਾਂ ਅੱਛਾ ਕਰਾਂਗੇ ਜੀ ਅੱਛਾ ਠੀਕ ਹੈ ਤਾਂ ਕੀ ਲੱਗਦਾ ਕੀ ਹੈ ਵੀ ਕੋਈ ਖਾਦਾ ਪੀਤਾ ਤਾਂ ਨਹੀਂ ਹੋਇਆ ਸੀ ਨਾ ਨਾ ਅੱਛਾ ਬੈਸ਼ ਨੂੰ ਬੈਸ਼ ਨੂੰ ਨੀਂਦ ਨੀਂਦ ਵੇਰ ਕਿੰਨਾ ਪਰਸੋਂ ਰਾਤ ਕਰੀ ਹੈ ਗਈ ਸੀ ਅੱਛਾ ਤੇ ਕਰੇ ਨੀਂਦ ਨੂੰ ਪੂਰੀ ਕਰਕੇ ਚੱਲਿਆ ਸੀ ਬਈ ਤੁਸੀਂ ਦੇਖੋ ਕਿ ਕਿੱਡਾ ਨੁਕਸਾਨ ਹੋ ਸਕਦਾ ਸੀ ਹੈ ਨਾ ਪਰਬਾਰ ਦਾ ਜੇ ਦਿਨੇ ਇਹ ਕੰਮ ਹੋਇਆ ਉਹਦਾ ਕਿੱਡਾ ਨੁਕਸਾਨ ਸੀ ਜਾਨਾ ਜਾ ਸਕਦੀ ਸੀ ਜੇ ਦਿਨੇ ਇਹ ਕੰਡ ਹੋਇਆ ਫਿਰ ਨੀਂਦੇ ਕਿਉਂ ਚਲਾਉਣੀ ਹੋ ਨੀਂਦਰੇ ਚਲਾਉਂਦੇ ਨਹੀਂ ਵੀਰੇ ਬਾਈ ਬਾਈ ਤਾਂਸ ਮੈਂ ਹੁਣੇ ਚੱਲਿਆ ਸੀ ਮਤਲਬ ਕਿ 15 20 ਮਿੰਟ ਪਹਿਲਾਂ ਚੱਲਿਆ ਸੀ ਮੇਰੇ ਕੋ ਆਾ ਹੋਟਲ ਤੋਂ ਅੱਛਾ ਹਾਂ ਚਾਹ ਚੂ ਪੀ ਕੇ ਤੇ 15 20 ਮਿੰਟ ਪਹਿਲਾਂ ਚੱਲੇ 15 ਮਿੰਟ ਹੀ ਹੋਏ ਸੀ अच्छा हां उस चीज ਦਾ ਮੇਰੇ ਕੋਲ ਪ੍ਰੂਫ ਹੈਗਾ ਜੀ ਓਕੇ ਨਹੀਂ ਗੱਲ ਤਾਂ ਪ੍ਰੂਫ ਦੀ ਦਾ ਚਲੋ ਠੀਕ ਹੈ ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਦਾ ਨੁਕਸਾਨ ਹੋਇਆ ਉਹ ਆ ਰਹੇ ਪਰਵਾਹ ਆ ਰਹੇ हां ਆ ਰਹੇ ਜੀ ਅੱਛਾ ਕੁਝ ਕਿਹਾ ਤਾਂ ਨਹੀਂ ਇਹਨਾਂ ਨੇ ਨਾ ਨਾ ਕੁਝ ਨਹੀਂ ਕੁਝ ਨਹੀਂ ਕਿਹਾ ਠੀਕ ਹੈ ਸੱਟ ਥੋੜੇ ਕਿਥੇ ਮਾੜੀ ਮੁੱਟੀ ਮਾੜੀ ਮੁੱਟੀ ਡਿਚ ਕਹਿੰਦੇ ਦਰਦ ਹੈ ਬਾਥਰਮਾਂ ਦੇ ਤਾਂ ਲੱਗੀ ਹੈ ਅੱਛਾ ਚਾਹ ਪਿਆਈ ਇਹਨਾਂ ਨੇ ਹਾਂ ਕਹਿੰਦਾ ਬੰਦੇ ਵਧੀਆ ਨੇ ਸਾਡੇ ਪੰਜਾਬੀ ਹਨਾ ਚਲਾਉਂਦੇ ਹੋ ਆਪਣੇ ਤ ਆਪਣਾਈ ਆ ਆਪਣਾਈ ਆ ਕਿਵੇਂ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਇੱਧਰ ਦੇਖੋ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਟਰਾਲਾ ਗਾ ਬੱਜੇ ਘਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਤਾਂ ਕਿਵੇਂ ਕਿ ਬੱਜਿਆ ਕਾਰਨ ਕੀ ਹੋਇਆ ਇਹ ਵੀ ਨੀਂਦ ਕਿੰਨਾ ਵਲੇ ਜਪਕ ਲੱਗ ਗਈ ਸੀ ਨੀਂਦ ਦੀ ਅੱਛਾ ਤੇ ਕੰਟਰੋਲ ਨਹੀਂ ਹੋਇਆ ਕੰਟਰੋਲ ਨਹੀਂ ਹੋਇਆ ਟਰਾਲੀ ਖਿੱਚ ਕੇ ਲੈ ਗਈ ਜੀ ਹਾਂ ਜੀ ਟਰਾਲੀ ਖਿੱਚ ਕੇ ਲੈ ਗਈ ਬ੍ਰੇਕ ਮਾਰੀ ਸੀ ਗੱਡੀ ਨੂੰ ਹਾਂ ਜੀ ਤੇ ਬ੍ਰੇਕ ਲੱਗੇ ਨਹੀਂ अच्छा तो पिछले बैक खिचे चली गई हां ट्रेंडिंग तक मार दी ते फिर ਹੁਣ ਕੀ ਬਣੂਗਾ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਪਿਛਲੇ ਨੁਕਸਾਨ ਆ ਰਹੀ ਨੇ ਬ੍ਰਦਰ اچھا हां अच्छा ਕਰਾਂਗੇ ਜੀ اچھا ਠੀਕ ਹੈ ਤੇ ਕੀ ਲੱਗਦਾ ਕੀ ਹੈ ਵੀ ਕੋਈ ਖਾਦਾ ਪੀਤਾ ਤਾਂ ਨਹੀਂ ਹੋਇਆ ਸੀ ਨਾ ਨਾ اچھا ਬੈਸ਼ ਨੂੰ ਬੈਸ਼ ਨੂੰ ਨੀਂਦ ਨੀਂਦ ਵੇਰ ਕਿਹਨਾਂ ਬਾਰੇ ਪਰਸੋਂ ਰਾਤ ਕਰੀ ਹੈ ਗਈ ਸੀ अच्छा ਤੇ ਘਰੇ ਨੀਂਦ ਨੂਨ ਪੂਰੀ ਕਰਕੇ ਚੱਲਿਆ ਸੀ ਬਈ ਤੁਸੀਂ ਦੇਖੋ ਕਿ ਕਿੱਡਾ ਨੁਕਸਾਨ ਹੋ ਸਕਦਾ ਸੀ ਹੈ ਨਾ ਪਰਬਾਰ ਦਾ ਜੇ ਦਿਨੇ ਇਹ ਕੰਮ ਹੋਇਆ ਹੁੰਦਾ ਕਿੱਡਾ ਨੁਕਸਾਨ ਸੀ ਜਾਨਾ ਜਾ ਸਕਦੀ ਸੀ ਜੇ ਦਿਨੇ ਇਹ ਕੰਡ ਹੋਇਆ ਫਿਰ ਨੀਂਦੇ ਕਿਉਂ ਚਲਾਉਣੀਓ ਨੀਂਦਰੇ ਚਲਾਉਂਦੇ ਨਹੀਂ ਵੀਰੇ ਬਾਈ ਬਾਈ ਚਾਂਸ ਮੈਂ ਹੁਣੇ ਚੱਲਿਆ ਸੀ ਮਤਲਬ ਕਿ 15 20 ਮਿੰਟ ਪਹਿਲਾਂ ਚੱਲਿਆ ਸੀ ਮੇਰੇ ਕੋ ਆਾ ਹੋਟਲ ਤੋਂ ਅੱਛਾ ਹਾਂ ਚਾਹ ਚੂ ਪੀ ਕੇ ਤੇ 15 20 ਮਿੰਟ ਪਹਿਲਾਂ ਚੱਲਿਆ 15 ਮਿੰਟ ਹੀ ਹੋਏ ਦੀ ਸੀ ਅੱਛਾ ਹਾਂ ਉਸ ਚੀਜ਼ ਦਾ ਮੇਰੇ ਕੋਲ ਪ੍ਰੂਫ ਹੈਗਾ ਜੀ ਓਕੇ ਦੀ ਗਲਤਾ ਸਬੂਤ ਦੀ ਦਾ ਚਲੋ ਠੀਕ ਹੈ ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਦਾ ਨੁਕਸਾਨ ਹੋਇਆ ਉਹ ਆ ਰਹੇ ਪਰਵਾਹ ਆ ਰਹੇ ਆਹ ਆ ਰਹੇ ਜੀ ਅੱਛਾ ਕੁਝ ਕਿਹਾ ਤਾਂ ਨਹੀਂ ਇਹਨਾਂ ਨੇ ਨਾ ਨਾ ਕੁਝ ਨਹੀਂ ਕੁਝ ਨਹੀਂ ਕਿਹਾ ਠੀਕ ਹੈ ਸੱਟ ਤੁਹਾਡੇ ਕਿੱਥੇ ਮਾੜੀ ਮੁੱਟੀ ਮਾੜੀ ਮੁੱਟੀ ਡਿਚ ਕਹਿੰਦੇ ਦਰਦ ਹੈ ਬਾਥਰੂਮ ਨਾਲ ਦੇ ਲੱਗੇ ਆ ਅੱਛਾ ਚਾਹ ਪਿਆਈ ਇਹਨਾਂ ਨੇ ਹਾਂ ਕਹਿੰਦਾ ਬੰਦੇ ਵਧਿਆ ਨੇ ਸਾਡੇ ਪੰਜਾਬੀ ਹੈ ਨਾ ਹਾਂ ਆ ਵੀ ਕੋ ਬੈਠਾ ਐ ਇਹਨਾਂ ਦੇ ਘਰੇ ਜੀ ਹਾਂ ਜੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਤੜਕੇ 3 ਵਜੇ ਲੱਗਿਆ ਜੀ ਅੱਛਾ ਕੀ ਕਰਦੇ ਸੀ ਉਸ ਟਾਈਮ ਸਾਨੂੰ ਅਸੀਂ ਤਾਂ ਸੁੱਤੇ ਪਏ تھے ਜੀ ਜਿਆਦਾ ਲੱਗਿਆ ਡੈਢ ਦੇ ਨੇ ਸਾਨੂੰ ਖੜਾਕਾ ਸੁਣਿਆ ਉੱਠ ਕੇ ਆ ਗਏ ਠੀਕ ਹੈ ਇਹਨੇ ਆਪਦੀ ਜਾਣ ਚੱਤਾ ਭਜਾਉਣ ਦੀ ਕੋਸ਼ਿਸ਼ ਕਰੀ ਆ ਠੀਕ ਹੈ ਪਰ ਨੁਕਸਾਨ ਇਹਨੇ ਐ ਨਹੀਂ ਦੇਖਿਆ ਮੈਂ ਖੜਾ ਲਾਂ ਜੀ ਠੀਕ ਹੈ ਕਿੱਥੇ ਇਹਦਾ ਜਦ ਦੇ ਰਤੀਆ ਕਹਿੰਦਾ ਜੀ ਰਤੀਆ ਕਹਿੰਦਾ ਠੀਕ ਹੈ ਠੀਕ ਹੈ ਤੇ ਛੋਟਾ ਨੁਕਸਾਨ ਕਿੰਨਾ ਹੋਇਆ ਆ ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ ਕਿੰਨਾ ਹੋਇਆ ਅੱਛਾ ਆ ਮਹਿੰਦਰੀ ਦੇਖ ਲਓ ਇਹ ਇਹ ਸਾਡਾ ਸਾਡੇ ਕੋਲ ਨਹੀਂ ਹਾਂਜੀ ਹਾਂ ਤੰਨੇ ਤਾਂ ਕਰਾ ਹਾਂਜੀ ਅੱਛਾ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ ਛੋਟਾ ਦਾ ਮਤਲਬ ਦੁਕਾਨ ਟਹਿ ਗਈ ਸਮਾਨ ਹਾ ਮਸ਼ੀਨਰੀ ਗਈ ਜੀ ਸਾਡੀ ਤਾਂ ਮਸ਼ੀਨਰੀ ਵੀ ਗਈ ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ ਜੇ ਇਹ कांड ਦਿਨ ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਜੀ ਕੀ ਪਤਾ ਉਹਰੇ 10-10 ਬੰਦੇ ਬੈਠੇ ਹੁੰਦੇ ਜੀ ਕੰਮ ਕਰਾਉਣ ਵਾਲੇ ਠੀਕ ਹੈ ਉਹ ਠੀਕ ਹੈ ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ ਕੋਈ ਹਾਂ ਜੀ ਹੈਗੇ ਬੜੀ ਨੇ ਠੀਕ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਤਾਂ ਅਸੀਂ ਕਹਿੰਦੇ ਵੀ ਸਾਡਾ ਸਾਡਾ ਇਮਾਰਤ ਨਾ ਚਾਹੀਦਾ ਅੱਛਾ ਦੱਸੋ ਉੱਤੇ ਪੈ ਤੇ ਜੀ ਜਿਆਦਾ ਲੱਗਿਆ ਡੇਢ ਦਿਨੇ ਸਾਨੂੰ ਖੜਾਕਾ ਸੁਣਿਆ ਉੱਠ ਕੇ ਆ ਕੇ ਠੀਕ ਹੈ ਇਹਨੇ ਆਪਣੀ ਜਾਣ ਤੇ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ ਠੀਕ ਹੈ ਬਾਰੇ ਨੁਕਸਾਨ ਨਹੀਂ ਤੇ ਇਹ ਨਹੀਂ ਦੇਖਾਈ ਮੈਂ ਖੜਾ ਲਾਂ ਜੀ ਠੀਕ ਹੈ ਕਿੱਥੇ ਇਹਦਾ ਜਦ ਦੇ ਰਤੀਆ ਕਹਿੰਦਾ ਜੀ ਰਤੀਆ ਕਹਿੰਦਾ ਠੀਕ ਹੈ ਹਾਂ ਜੀ ਤੇ ਛੋਟਾ ਨੁਕਸਾਨ ਕਿੰਨਾ ਹੋਇਆ ਆ ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ ਕਿੰਨਾ ਹੋਇਆ ਅੱਛਾ ਆ ਮਹਿੰਦਰੀ ਦੇਖ ਲਓ ਤੁਸੀਂ ਇਹ ਇਹ ਤਾਂ ਸਾਡੇ ਕੁਝ ਨਹੀਂ ਹਾਂ ਜੀ ਹਾਂ ਤੰਨੇ ਤਾਂ ਕਰਾਏ ਕਿਰਾਏ ਦਿੱਤੀਆਂ ਹੋਈਆਂ ਹਾਂ ਜੀ ਅੱਛਾ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ ਛੋਟਾ ਤਾਂ ਮਤਲਬ ਦੁਕਾਨ ਟਹਿ ਗਈ ਸਾਮਾਨ ਆ ਹਾ ਮਸ਼ੀਨਰੀ ਗਈ ਸੀ ਸਾਡੀ ਤਾਂ ਮਸ਼ੀਨਰੀ ਵੀ ਗਈ ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ ਜੇ ਇਹ ਕਾਂਡ ਦਿਨ ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਸੀ ਕੀ ਪਤਾ ਉਹਰੇ 10-10 ਬੰਦੇ ਬੈਠੇ ਹੁੰਦੇ ਜੀ ਕੰਮ ਕਰਾਉਣ ਵਾਲੇ ਠੀਕ ਹੈ ਓ ਠੀਕ ਹੈ ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ ਹਾਂ ਜੀ ਹੈਗੇ ਬੜੀ ਨੇ ਠੀਕ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਤਾਂ ਅਸੀਂ ਕਹਿੰਦੇ ਵੀ ਸਾਡਾ ਆ ਜੀ ਸਾਡਾ ਇਸਮਾਰਨ ਚਾਹੀਦਾ ਅੱਛਾ ਹਾਂ ਜੀ ਹਾਂ ਠੀਕ ਹੈ ਕੀ ਨਾਮ ਹੈ ਜੀ ਸੁਲਵੰਤ ਸਿੰਘ ਆ ਜੀ ਤੁਸੀਂ ਕਿੱਥੋਂ ਮੇਰਾ ਸੁਖੇ ਹਲਵੰਡਾ ਜੀ ਬੋੜਾ ਪਿੰਡ ਕੀ ਕਹਿੰਨਾ ਹੈ ਮੇਰੀ ਸਟੇਟਰ ਆਈ ਹੈ ਮੈਨੂੰ ਫੋਨ ਗਿਆ ਸਵੇਰੇ ਜਿਹੜਾ ਟਰਾਲਾ ਵੱਜਿਆ ਘਟ ਆ ਬੰਨਾ ਦੁਕਾਨਾਂ ਢਾਈਆਂ ਨੇ ਇਹਦੇ ਤੁਹਾਡੀ ਅਸਿਸਟ ਹਾਂਜੀ ਮੇਰੀ ਸਟੇਟਰ ਜੀ ਨੇ ਅੱਛਾ ਕਦੋਂ ਪਤਾ ਲੱਗਦਾ ਸਾਰੀ ਸਵੇਰੇ 4 ਵਜੇ ਪਤਾ ਲੱਗਿਆ ਜੀ ਸਵੇਰੇ 4 ਵਜੇ ਫਿਰ ਇੱਕੋ ਲੱਖ ਦਾ ਡਰ ਦਾ ਮਾਹੌਲ ਹੋ ਗਿਆ ਉੱਪਰੋਂ ਇੱਕੋ ਲੱਗਦਾ ਹੈ ਜੀ ਸਾਰਾ ਪਰਿਵਾਰ ਅੱਛਾ ਹਾਂਜੀ ਕੀ ਮੰਗ ਕਰਦੇ ਮੰਗ ਇਹ ਹੀ ਕਰਦਾ ਵੀ ਇਹਨਾਂ ਨੁਕਸਾਨਾਂ ਪਰਵਾਈ ਹੋਵੇ ਇਹਨਾਂ ਦੀ ਠੀਕ ਹੈ ਹਾਂਜੀ ਰਣਜੀਤ ਸਿੰਘ ਜੀ ਰਣਜੀਤ ਸਿੰਘ ਜੀ ਜਿਹੜੀ ਆ ਦੁਕਾਨ ਆ ਠੋਡੀ ਐ ਸਟੂਡੀਓ ਹਾਂਜੀ ਹਾਂਜੀ ਸਟੂਡੀਓ ਮੇਰੇ ਕਾਹਦਾ ਕੰਮ ਕਰਦੇ ਹੋ ਜੀ ਸਟੂਡੀਓ ਜੇ ਕਰਦੇ ਵੀਰ ਜੀ ਫੋਟੋਗ੍ਰਾਫੀ ਹਾਂਜੀ ਹਾਂਜੀ ਅੱਛਾ ਕਿੰਨਾ ਕ ਨੁਕਸਾਨ ਹੋਇਆ ਠੋਡੀ ਦੁਕਾਨ ਦਾ ਵੀਰ ਜੀ ਮੈਂ ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦੇ ਦਿੱਿਆ ਅੰਦਰੋਂ ਵਾਲੇ ਜਿਹੜੇ ਤੋ ਖੋਲਾਂਗੇ ਤੋ ਪਤਾ ਲੱਗਣਾ ਜੀ ਅੰਦਰੋਂ ਮਾਰ ਮੇਨ ਤਾਂ ਠੋੜਾ ਸ਼ੈਟਰ ਟੁੱਟਿਆ ਹੋਣਾ ਹਾਂਜੀ ਹਾਂਜੀ ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ੈਟਰ ਟੁੱਟ ਗਿਆ ਠੋੜਾ ਵੀਰ ਜੀ 3 ਵਜੇ ਨਾ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ ਐਂ ਕਰਕੇ ਵੀ ਰਾਤ ਹਣ ਕਿੰਨੇ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਪੁੱਛ ਲਈਏ ਦੇਖੋ ਜੀ ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ ਹੁਣ ਆਪਾਂ ਕਹਿ ਸਕਦੇ ਜੀ ਨੁਕਸਾਨ ਤੁਸੀਂ ਸਾਹਮਣੇ ਖੁੱਲ੍ਹੇ ਕਿੰਨਾ ਨੁਕਸਾਨ ਹੈ ਠੀਕ ਹੈ ਹਾਂਜੀ ਇਸ ਪ੍ਰਸ਼ਾਸਨ ਦੱਸ ਸਕਦੇ ਵੀਰ ਜੀ ਹਾਂ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਇੱਥੇ ਜਾ ਕੇ ਬੱਸ ਕੀ ਨਾਮ ਹੈ ਜਗਦੀਪ ਸਿੰਘ ਜੀ ਜਗਦੀਪ ਜਦੋਂ ਪਤਾ ਲੱਗਦਾ ਜੇ ਉਹ ਹੇਟ ਰਹਿਲਾ ਦੁਕਾਨਾ ਚ ਆ ਕੇ ਬੱਜਦਾ ਹੈ ਤੇ ਕਦੋਂ ਪਤਾ ਲੱਗਦਾ ਦੁਕਾਨਦਾਰ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦੇ ਹਨ ਇਹਨਾਂ ਨੂੰ ਤੇ ਜਾਣ ਕੇ ਅੰਦਰੋਂ ਡਰ ਕੇ ਉੱਠਦੇ ਆ ਜੀ ਦੇਰੇ ਬਾਹਰ ਆ ਕੇ ਦੇਖਦੇ ਆਂ ਫਿਰ ਪਤਾ ਚੱਲਦਾ ਹੈ ਰਾਤ ਨੂੰ ਤਕਰੀਬਨ 3:00 ਵਜੇ ਦੀ ਗੱਲ ਹੈ ਠੀਕ ਹੈ ਤੇ 4:00 ਵਜੇ ਦੀ ਗੱਲ ਹੈ 3:00 ਵਜੇ ਹਾਂਜੀ ਠੀਕ ਹੈ ਤੁਹਾਨੂੰ ਕਦੋਂ ਪਤਾ ਲੱਗਿਆ ਫੋਨ ਗਿਆ ਜਾਂ ਆਪ ਆ ਗਏ ਇਸ ਦਾ ਹੀ ਆਪ ਵੀ ਆਏ ਆ ਜੀ ਸਾਨੂੰ ਪਤਾ ਨਹੀਂ ਲੱਗੇ ਠੀਕ ਮੰਗ ਕਰਦੇ ਹੋ ਪਰਿਵਾਰ ਲਈ ਕੀ ਮੰਗ ਕਰੇ ਬੜਾ ਹਾਸਾ ਹੋ ਸਕਦਾ ਜੇ ਦਿਨ ਦਾ ਟਾਈਮ ਹੋਵੇ ਹਾਂਜੀ ਹਾਸਾ ਤਾਂ ਹੋ ਸਕਦਾ ਜੀ ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀ ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਗਰੀਬ ਪਰਿਵਾਰ ਆ ਜੀ ਇਹ ਮਾਦੂ ਤੇ ਚਲੋ ਜਾਈਂ ਵੀ ਇਹਨਾਂ ਨੂੰ ਇਹਦੀ ਆਪਦੀ ਦੁਕਾਨ ਤੋਂ ਗੁਜ਼ਾਰ Thank <laughs> you.